ਹਾਂਜੀ, ਅੱਜ ਆਪਾਂ ਬਣਾਵਾਂਗੇ ਚਾਕਾਂ ਵਾਲੀ ਫਰਾਕ ਤੇ ਇਹਦੀ ਆਪਾਂ ਕਟਿੰਗ ਕਿਸ ਤਰ੍ਹਾਂ ਕਰਨੀ ਹੈ, ਸਟਿਚਿੰਗ ਕਿਸ ਤਰ੍ਹਾਂ ਕਰਨੀ ਹੈ ਤੇ ਤੁਹਾਨੂੰ ਦੱਸਾਂਗੇ। ਤੇ ਇਹ ਵਾਲੀ ਜਿਹੜੀ ਪੱਟੀ ਆਪਾਂ ਲਗਾਈ ਹੈ, ਇਹ ਪਹਿਲਾਂ ਹੀ ਆਪਣੀ ਕੱਪੜੇ ਤੇ ਲੱਗੀ ਹੋਈ ਸੀ ਤੇ ਆਪਾਂ ਸਿੱਪੀ ਵਾਲੀ ਲੈਸ ਲਗਾਈ ਹੈ। ਸਿੱਪੀ ਵਾਲਾ ਹੀ ਵਰਕ ਹੈ ਇਹਦੇ ਸਾਰੇ ਫਰੰਟ ਤੇ, ਤੇ ਉੱਦਾਂ ਮੈਚਿੰਗ ਆਪਾਂ ਬੈਕ ਤੇ ਸਿੱਪੀ ਵਾਲੀ ਲੈਸ ਨਾਲ ਘੇਰੇ ਤੇ ਲਗਾਈ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਟਿੰਗ ਕਰਨੀ ਵੀ ਆਪਾਂ ਕਿਸ ਤਰੀਕੇ ਨਾਲ ਇਸ frock, ਚਾਕਾਂ ਵਾਲੀ ਫਰਾਕ ਦੀ ਕਟਿੰਗ ਕਰਨੀ ਹੈ। ਹਾਂਜੀ, ਹੁਣ ਪਹਿਲਾਂ ਆਪਾਂ ਬਾਡੀ ਦੀ ਕਟਿੰਗ ਕਰਾਂਗੇ। ਜਿਹੜੀ ਬਾਡੀ ਦੀ ਕਟਿੰਗ ਆਪਾਂ ਕਰਨੀ ਹੈ, ਸੋਲਾਂ ਇੰਚ ਤਿਆਰ ਰੱਖਣੀ ਹੈ ਆਪਾਂ ਤੇ ਸਤਾਰਾਂ ਇੰਚ ਇਸ ਤਰੀਕੇ ਆਪਾਂ ਸਤਾਰਾਂ ਇੰਚ ਤੇ ਨਿਸ਼ਾਨ ਲਾ ਲੈਣਾ। ਇਹ ਆਪਾਂ ਪਰਲੀ ਸਾਈਡ ਨੂੰ ਆਪਾਂ ਦੂਹਰਾ ਕਰਕੇ ਬਸ ਇੱਦਾਂ ਆਪਾਂ ਲਾ ਲੈਣਾ ਕੱਪੜੇ ਨੂੰ। ਤੇ ਇਹ ਆਪਣੇ ਕੋਲੇ ਹੈਗੀ ਜਿੰਨੀ ਚੈਸਟ ਉਸ ਤੋਂ ਚਾਰ ਇੰਚ ਵੱਧ ਰੱਖ ਲੈਣਾ ਤੇ ਓਨਾ ਓਨਾ ਆਪਾਂ ਕੱਪੜਾ ਇਹ ਦੂਹਰਾ ਕਰ ਲਿਆ। ਇਸ ਤਰੀਕੇ ਆਪਾਂ ਕੰਨੀ ਲੋ ਕੰਨੀ ਵਾਲਾ ਪਾਸਾ ਇੱਧਰਲੀ ਸਾਈਡ ਰੱਖਿਆ ਤੇ ਆਪਾਂ ਇੱਦਾਂ ਇਹਦੀ ਚੌੜਾਈ ਰੱਖ ਲੈਣੀ ਜਿੰਨੀ ਆਪਣੀ ਚੈਸਟ ਉਸ ਤੋਂ ਵਿੱਚ ਚਾਰ ਇੰਚ ਜੋੜ ਕੇ। ਤੇ ਲੈਂਥ ਆਪਾਂ ਜਿਹੜੀ ਹੈ ਪਰਲੀ ਸਾਈਡ ਨੂੰ ਰੱਖੀ ਹੈ ਸਤਾਰਾਂ ਇੰਚ। ਜੇ ਆਪਣੀ ਸੋਲਾਂ ਮਤਲਬ ਤਿਆਰ ਕਰਨੀ ਤਾਂ ਸਤਾਰਾਂ, ਇੱਕ ਇੰਚ ਐਕਸਟਰਾ। ਹੁਣ ਆਪਾਂ ਇਹਨੂੰ ਕੀ ਕਰਨਾ, ਇਹਦੇ ਆਪਾਂ ਲਾਵਾਂਗੇ ਨਿਸ਼ਾਨ। ਇਹ ਹੋ ਗਈ ਆਪਣੀ ਬਾਡੀ ਦੀ ਕਟਿੰਗ। ਇਹਦੇ ਹੋ ਗਏ ਉੱਪਰ ਆਪਾਂ ਕਰਾਂਗੇ ਤੀਰੇ ਦਾ ਨਿਸ਼ਾਨ। ਇੱਥੋਂ ਆਪਾਂ ਤੀਰਾ ਆਪਣਾ ਜੀ ਸਾਢੇ ਛੇ ਆ ਤਾਂ ਸਾਢੇ ਸਾਢੇ ਸੱਤ, ਮਤਲਬ ਕਿ ਜੇ ਤੇਰਾਂ ਤਾਂ ਚੌਦਾਂ ਦੀ ਕਟਾਈ। ਇਹ ਆਪਾਂ ਲਾਵਾਂਗੇ ਇੱਥੋਂ ਮੋਢਾ ਸਾਢੇ ਸੱਤ। ਹੁਣ ਆਪਾਂ ਇੱਥੋਂ ਲਾਵਾਂਗੇ ਬ੍ਰੈਸਟ ਦਾ ਨਿਸ਼ਾਨ ਇੱਕੀ ਦੇ ਹਿਸਾਬ ਨਾਲ ਤੇ ਇੱਥੋਂ ਆਪਾਂ ਨੇ ਕਮਰ ਦਾ, ਕਮਰ ਆਪਣੇ ਕੋਲ ਹੈਗੀ ਸਾਢੇ ਅਠਾਰਾਂ ਤੇ ਸਾਢੇ ਉੱਨੀ, ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦਿਆਂਗੇ। ਤੇ ਹੁਣ ਆਪਾਂ ਇੱਥੋਂ ਇਹਦੀ ਗਲਾਈ ਕਰ ਦਾਂਗੇ ਮੋਢੇ ਦੀ ਤੇ ਉੱਪਰੋਂ ਆਪਾਂ ਗਲੇ ਦਾ ਨਿਸ਼ਾਨ ਲਾਵਾਂਗੇ ਦੋ ਇੰਚ ਦਾ ਤੇ ਅੱਧਾ ਇੰਚ ਤੀਰੇ ਦੀ ਡਾਊਨ ਕਾਟ ਪਾ ਦਿਆਂਗੇ। ਤੇ ਉੱਪਰੋਂ ਰੱਖ ਕੇ ਆਪਾਂ ਨੇ ਪਲੋਈ ਲਾਵਾਂਗੇ। ਪਲੋਈ ਆਪਣੀ ਗਿਆਰਾਂ, ਸਾਢੇ ਗਿਆਰਾਂ, ਇੱਥੋਂ ਸਾਢੇ ਤਿੰਨ, ਸਾਢੇ ਤਿੰਨ ਛੱਡ ਕੇ ਇੱਥੋਂ ਵੀ ਆਪਾਂ ਨੀਚੇ ਨਿਸ਼ਾਨ ਲਾ ਦੇਣਾ। ਇਹਦੇ ਜਿਹੜੇ ਪਲੇਟ ਪਾਉਣੇ ਆਪਾਂ ਪਲੋਈਆਂ, ਉਹ ਆਪਾਂ ਉੱਪਰੋਂ ਜਿਵੇਂ ਦੂਸਰੀ ਸ਼ਰਟ ਦੇ ਪਲੋਈ ਪਾਉਣੀ ਉਸੇ ਤਰ੍ਹਾਂ ਨੀਚੇ ਤੋਂ ਆਪਣੀ ਸਿੱਧੀ, ਕੱਪੜਾ ਜਿੰਨਾ ਆਪਣਾ ਵਿੱਚ ਆਉਂਦਾ ਓਨਾ ਹੁੰਦਾ। ਤੇ ਆਪਣੇ ਸਾਰੇ ਨਿਸ਼ਾਨ ਪਲੋਈਆਂ ਦੇ ਲੱਗ ਗਏ ਆ। ਹੁਣ ਆਪਾਂ ਇੱਧਰਲੀ ਸਾਈਡ ਤੋਂ ਫਾਲਤੂ ਕੱਪੜਾ ਕੱਟ ਕੇ, ਇਹ ਆਪਾਂ ਪਹਿਲਾਂ ਨਹੀਂ ਕੱਟਣਾ, ਇਹ ਆਪਾਂ ਨਾਲ ਜਦੋਂ ਦੂਸਰਾ ਕੱਪੜਾ ਕੱਟਾਂਗੇ ਤੇ ਉਦੋਂ ਆਪਾਂ ਇਕੱਠੇ ਕਾਟ ਪਾਵਾਂਗੇ। ਤੇ ਮੋਢੇ ਦੀ ਆਪਾਂ ਕਾਟ ਪਾ ਦੇਣੀ ਹੈ।
ਹੁਣ ਆਪਾਂ ਨੀਚੇ ਇਸੇ ਦੇ ਇਹਦੇ ਨਿਸ਼ਾਨ ਲਾ ਲੈਣੇ ਸਾਰੇ ਵਾ ਜਿਹੜੇ ਪਲੇਟਾਂ ਦੇ ਸਾਰੇ ਨਿਸ਼ਾਨ ਆਪਾਂ ਇਸ ਤਰੀਕੇ ਦੂਸਰੀ ਸਾਈਡ ਲਗਾ ਲੈਣੇ ਆ। ਹੁਣ ਆਪਣੀ ਇਹਦੀ ਹੋ ਗਈ ਬਾਡੀ ਦੀ ਕਟਿੰਗ। ਹੁਣ ਆਪਾਂ ਇਹਦੇ ਇਹਦੇ ਵਿੱਚੋਂ ਆਪਾਂ ਕੱਪੜੇ ਦੀ ਕਟਿੰਗ ਕਰਨੀ। ਜਿਹੜੀ ਇਹ ਵਾਲੀ ਫੱਟੀ ਹੈ, ਇਹਨੂੰ ਆਪਾਂ ਇੱਥੋਂ ਉਧੇੜ ਲੈਣਾ, ਠੀਕ ਹੈ। ਇਹ ਆਪਣੀ ਸੈੱਟ ਨਹੀਂ ਆਊਗੀ। ਪਹਿਲਾਂ ਆਪਾਂ ਇੱਦਾਂ ਆਪਾਂ ਮੋੜ ਕੇ ਫੋਲਡ ਕਰਕੇ ਬਣਾਵਾਂਗੇ ਅਤੇ ਇਹ ਆਪਾਂ ਅਲੱਗ ਕਰ ਲਈ ਹੈ। ਹੁਣ ਆਪਾਂ ਕੀ ਕਰਨਾ, ਇਹਨੂੰ ਸਾਰੇ ਨੂੰ ਕੱਪੜੇ ਨੂੰ ਮਿਣਾਂਗੇ। ਇਹ ਆਪਣੇ ਕੋਲੇ ਸ਼ਰਟ ਦਾ ਕੱਪੜਾ ਹੀ ਸੀ ਆ ਅਤੇ ਉਹਦੇ ਵਿੱਚੋਂ ਹੀ ਆਪਾਂ ਫਰੋਕ ਤਿਆਰ ਕਰਾਂਗੇ। ਅਤੇ ਇਹ ਫਰੰਟ ਪੀਸ ਜਿਹੜਾ ਸਿੱਪੀ ਦੀ ਕਢਾਈ ਵਾਲਾ, ਅਤੇ ਆਪਣੀ ਲੈਂਥ ਇਹਦੀ ਮਿਣ ਲੈਣੀ ਇੱਕ ਵਾਰੀ ਸਾਰੀ, ਵੀ ਆਪਣੀ ਫਰੰਟ ਬਾਡੀ ਤਿਆਰ ਹੁੰਦੀ ਵਿੱਚੋਂ ਇਹਦੀ ਆਪਾਂ ਨੂੰ ਤਰਤਾਲੀ ਇੰਚ ਤਿਆਰ ਚਾਹੀਦਾ। ਇਹਦੇ ਵਿੱਚ ਆਪਣਾ ਪਲੇਨ ਕੱਪੜਾ ਆਊਗਾ ਇੱਧਰੋਂ। ਇਹ ਆਪਾਂ ਬਾਡੀ ਬੰਨੀ ਕਰਾਂਗੇ ਅਤੇ ਇਹ ਨੀਚੇ ਤੋਂ ਆਪਾਂ ਫਰਿੱਲ ਜਿਹੜੀ ਨੀਚੇ ਲਾਉਣੀ ਆ ਉਹ ਬਣਾਵਾਂਗੇ। ਹੁਣ ਆਪਾਂ ਇਹ ਸਾਰੇ ਕੱਪੜੇ ਨੂੰ ਇਸ ਤਰ੍ਹਾਂ ਦੂਹਰਾ ਕਰਾਂਗੇ। ਇੱਧਰੋਂ ਆਪਾਂ ਨੀਚੇ ਤੋਂ ਜਿਹੜੀ ਸਾਰੀ ਆਪਾਂ ਨੇ ਫਰਿੱਲ ਬਣਾਉਣੀ ਹੈ, ਇਹ ਫਰੰਟ ਪੀਸ ਯਾਨੀ ਇਹਦਾ ਕਟਿੰਗ ਕਰਾਂਗੇ ਅਤੇ ਜਿੰਨਾ ਵੀ ਇਹ ਘੇਰਾ ਹੈਗਾ ਸਾਰੇ ਨੂੰ ਆਪਾਂ ਦੂਹਰਾ ਕਰ ਲਾਂਗੇ। ਇਸ ਤਰ੍ਹਾਂ ਰੱਖ ਕੇ ਇੱਦਾਂ ਦੂਹਰਾ ਕਰਾਂਗੇ ਇਹਨੂੰ ਅਤੇ ਇੱਥੋਂ ਸੋਲਾਂ ਸਤਾਰਾਂ ਇੰਚ ਛੱਡ ਕੇ ਅਤੇ ਆਪਾਂ ਇੱਥੋਂ ਲੰਬਾਈ ਦਾ ਨਿਸ਼ਾਨ ਲਾ ਲਾਂਗੇ। ਆਪਾਂ ਤਰਤਾਲੀ ਇੰਚ ਤਿਆਰ ਕਰਨੀ ਹੈ ਨਾ, ਅਤੇ ਆਪਾਂ ਤਰਤਾਲੀ ਦੇ ਚੁਤਾਲੀ ਇੰਚ ਲਾ ਲਾਂਗੇ, ਉੱਪਰ ਸਤਾਰਾਂ ਛੱਡ ਕੇ। ਅਤੇ ਇੱਧਰਲੀ ਸਾਈਡ ਆਪਾਂ ਸਤਾਰਾਂ 'ਤੇ ਨਿਸ਼ਾਨ ਲਾਉਣਾ ਵੀ ਆਪਣੇ ਸਤਾਰਾਂ ਸਹੀ ਆ ਰਿਹਾ, ਇੱਥੇ ਆਪਣਾ ਸਤਾਰਾਂ ਸਹੀ ਆ ਜਾਊਗਾ ਅਤੇ ਆਪਣੀ ਬਾਡੀ ਇੱਧਰੋਂ ਸਹੀ ਜਗ੍ਹਾ ਬਣ ਜਾਊਗੀ। ਥੋੜ੍ਹਾ ਜਿਹਾ ਪਲੇਨ ਆਊਗਾ ਅਤੇ ਕੋਈ ਗੱਲ ਨਹੀਂ, ਉਹ ਆਪਣਾ ਉੱਪਰ ਹੀ ਆ ਜਾਊ। ਹੁਣ ਆਪਾਂ ਲਾਵਾਂਗੇ ਥੱਲੇ ਵਾਲੀ ਫਰਿੱਲ ਕਟਿੰਗ। ਇਹ ਆਪਣਾ ਜਿੰਨੇ ਇੰਚ ਆਪਣਾ ਆ ਰਿਹਾ ਨਿਸ਼ਾਨ 'ਤੇ ਉੱਥੇ ਰੱਖ ਕੇ ਆਪਾਂ ਨਿਸ਼ਾਨ ਲਾ ਲੈਣਾ ਅਤੇ ਇੱਥੋਂ ਆਪਾਂ ਕਰ ਦਿਆਂਗੇ ਕੱਟ। ਇਹ ਆਪਣਾ ਫਰੰਟ ਪੀਸ ਹੋ ਜਾਏ, ਇਸ ਇਹਦੇ ਨਾਲ ਦਾ ਹੀ ਆਪਣਾ ਬੈਕ ਪੀਸ ਇਹਦੇ ਜਿੰਨਾ ਹੀ ਕੱਟ ਲਾਂਗੇ। ਅਤੇ ਨੀਚੇ ਲੇਡੀ ਜਿੰਨਾ ਆਪਾਂ ਜ਼ਰੂਰ ਛੱਡਣਾ, ਇਹਦੇ ਤਾਂ ਆਪਣੇ ਲੈਸ ਲੱਗੀ ਹੋਈ ਹੈ ਨੀਚੇ ਵਾਲੇ ਪਾਸੇ। ਹੁਣ ਆਪਾਂ ਇਹਦੇ ਫਰੰਟ ਪੀਸ ਜਿਹੜਾ ਬਾਡੀ ਦਾ ਉਹ ਇਸ ਵਿੱਚੋਂ ਕੱਟ ਕਰ ਲਾਂਗੇ, ਕਿਉਂਕਿ ਦੋਨੇ ਪਾਸੇ ਤਾਂ ਨਹੀਂ ਕਟਿੰਗ ਹੋਣੇ ਇਹਦੇ, ਕੱਪੜਾ ਥੋੜ੍ਹਾ, ਅਤੇ ਆਪਾਂ ਇਕੱਲਾ ਫਰੰਟ ਜਿਹੜਾ ਉਹ ਆਪਾਂ ਡਿਜ਼ਾਇਨ ਕਢਾਈ ਵਾਲਾ ਜਿਹੜਾ ਉਹ ਕਟਿੰਗ ਕਰ ਲਾਂਗੇ। ਇੱਦਾਂ ਉੱਪਰ ਜਿਹੜੀ ਕੱਟੀ ਹੋਈ ਬਾਡੀ ਹੈ ਉਸੇ ਨੂੰ ਰੱਖ ਕੇ ਲਾਈਨਿੰਗ ਨੂੰ ਅਤੇ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਚੰਗੀ ਤਰ੍ਹਾਂ ਸੈੱਟ ਕਰਕੇ ਬਸ ਇਹਨੂੰ ਆਪਾਂ ਨੇ ਕੱਟ ਕਰ ਲੈਣਾ।
ਇਹ ਆਪਣੀ ਬੈਕ ਸਾਈਡ ਹੁਣ ਕੱਟ ਕਰਾਂਗੇ। ਇੱਥੋਂ ਜਿਹੜਾ ਆਪਣਾ ਬੈਕ ਸਾਈਡ ਬਾਡੀ ਦਾ ਉੱਪਰੋਂ ਕੱਟ ਕਰ ਲਾਂਗੇ, ਨੀਚੇ ਤੋਂ ਆਪਾਂ ਇਹਦੀ ਬੈਕ ਸਾਈਡ ਦੇ ਨਾਲ ਦੀ ਕਟਿੰਗ ਉਹਦੇ ਨਾਲ ਹੀ ਕਰ ਲਾਂਗੇ। ਇਹ ਆਪਾਂ ਇੱਕ ਵਾਰ ਬਾਡੀ ਦੀ ਕਟਿੰਗ ਕਰਾਂਗੇ, ਜਿਹੜਾ ਨੀਚੇ ਤੋਂ ਆਪਾਂ ਕਟਿੰਗ ਕਰ ਲਿਆ ਸਾਰਾ। ਹੁਣ ਆਪਾਂ ਇਹਨੂੰ ਸਟਿਚ ਕਰਨ ਲੱਗੇ ਸੀ ਅਤੇ ਇਹਦਾ ਆਪਾਂ ਗਲਾ ਤਿਆਰ ਕਰ ਲਿਆ ਅਤੇ ਸਾਰਾ ਕੁਛ ਬਾਡੀ ਜਿਹੜੀ ਉੱਪਰੋਂ ਆਪਣੀ ਸ਼ਰਟ ਵਾਂਗੂ ਰੈਡੀ ਕਰ ਲੈਣੀ ਹੈ। ਅਤੇ ਉਸ ਤੋਂ ਬਾਅਦ ਜਿਹੜੇ ਆਪਣੇ ਲਾਈਨਿੰਗ ਅਤੇ ਉਹਨੂੰ ਫੜ ਕੇ ਆਪਾਂ ਨੇ ਵਲ ਪਾ ਲਏ ਆ। ਇਸ ਤਰੀਕੇ ਆਪਣੇ ਵਲ ਬਣ ਗਏ ਆ। ਅਤੇ ਆਪਾਂ ਧਾਗਾ ਖਿੱਚ ਕੇ ਵੀ ਵਲ ਪਾ ਸਕਦੇ ਹਾਂ ਅਤੇ ਇਸ ਤਰ੍ਹਾਂ ਆਪਾਂ ਥੋੜ੍ਹੇ ਥੋੜ੍ਹੇ ਜਿਵੇਂ ਆਪਣਾ ਕੱਪੜਾ ਫੜ ਕੇ ਆਪਾਂ ਸਲਵਾਰ ਦੇ ਵਲ ਪਾਉਣੇ, ਉਸੇ ਤਰ੍ਹਾਂ ਆਪਾਂ ਇਹ ਵਲ ਪਾਏ ਆ। ਅਤੇ ਹੁਣ ਆਪਾਂ ਇਹਨੂੰ ਇਸ ਇੱਥੋਂ ਰੱਖ ਕੇ ਜਿਹੜੀ ਆਪਣੀ ਬਾਡੀ ਜਿਹੜੀ ਤਿਆਰ ਆ ਉਹਦੇ ਨਾਲ ਅਟੈਚ ਕਰਾਂਗੇ। ਸੈੱਟ ਕਰਕੇ ਰੱਖਣੇ ਆ ਆਪਣੇ ਵਲ ਜਿਹੜੇ ਸਹੀ ਰਹਿਣ, ਉਸੇ ਤਰ੍ਹਾਂ ਹੀ ਸਿਲਾਈ ਲਾਉਣੀ ਹੈ। ਅਤੇ ਇਹ ਜਿਹੜੀ ਸਿਉਣ ਮਾਰਨੀ ਆਪਾਂ ਨੇ ਡਬਲ ਮਾਰਨੀ ਹੈ। ਹੁਣ ਆਪਣੀ ਇਹ ਫਰੰਟ ਵਾਲਾ ਪੀਸ ਆਪਣਾ ਸਹੀ ਲੱਗ ਗਿਆ। ਹੁਣ ਆਪਾਂ ਬੈਕ ਪੀਸ ਜਿਹੜਾ ਉਹਦੇ ਵੀ ਵਲ ਪਾ ਲਏ ਆ। ਅਤੇ ਇਹ ਆਪਾਂ ਬਾਂਹ ਤਿਆਰ ਕਰ ਲਈ ਹੈ। ਬਾਂਹ 'ਤੇ ਵੀ ਆਪਾਂ ਸਿੱਪੀ ਵਾਲੀ ਲੈਸ ਲਗਾਈ ਹੈ, ਕਿਉਂਕਿ ਇਹਦੇ ਫਰੰਟ 'ਤੇ ਸਾਰੇ ਸਿੱਪੀ ਦਾ ਹੀ ਵਰਕ ਹੈ। ਅਤੇ ਹੁਣ ਆਪਾਂ ਜਿਹੜੀ ਬਾਡੀ ਦੇ ਨੀਚੇ ਸ਼ੁਰੂ ਕਰਕੇ ਇਹ ਵਾਲੀ ਲੈਸ ਇੱਥੋਂ ਰੱਖ ਕੇ ਆਪਾਂ ਨਾਲ ਨਾਲ ਅਤੇ ਕੱਪੜੇ ਨੂੰ ਸੈੱਟ ਕਰਕੇ ਇੱਥੋਂ ਅਤੇ ਨਾਲ ਨਾਲ ਦੀ ਆਪਾਂ ਲੈ ਕੇ ਆਉਣੀ ਹੈ ਨੀਚੇ ਤੱਕ, ਠੀਕ ਹੈ। ਇੱਦਾਂ ਆਪਾਂ ਜਿਹੜੀ ਚਾਕਾਂ 'ਤੇ ਸਾਰੀ ਪੂਰੀ ਲਗਾ ਲੈਣੀ ਹੈ ਉਸੇ ਤਰ੍ਹਾਂ। ਅਤੇ ਜਿਹੜਾ ਆਪਣਾ ਨੀਚੇ ਬਾਰਡਰ ਹੈ, ਬਾਰਡਰ ਤੋਂ ਆਪਾਂ ਉੱਪਰ ਹੀ ਲੈਸ ਰੱਖਾਂਗੇ, ਬਾਰਡਰ ਦੇ ਉੱਪਰ ਨਹੀਂ ਲਗਾਉਣੀ। ਅਤੇ ਇੱਥੋਂ ਆਪਾਂ ਕੱਟ ਕਰਕੇ ਅਤੇ ਬਾਰਡਰ ਬਾਰਡਰ ਤੋਂ ਛੱਡ ਦਾਂਗੇ ਅਤੇ ਇੱਥੋਂ ਤੱਕ ਆਪਾਂ ਇਹ ਲੈਸ ਲੱਗ ਜਾਣੀ ਦੋਨੇ ਸਾਈਡਾਂ 'ਤੇ। ਹੁਣ ਆਪਾਂ ਬੈਕ ਸਾਈਡ 'ਤੇ ਵੀ ਉਸੇ ਤਰ੍ਹਾਂ ਹੀ ਲਗਾਵਾਂਗੇ। ਬੈਕ ਸਾਈਡ 'ਤੇ ਵੀ ਨੀਚੇ ਚੌਰਸ ਘੇਰੇ 'ਤੇ ਲਗਾ ਕੇ ਇੱਧਰੋਂ ਆਪਾਂ ਉੱਪਰ ਜਿਹੜੀ ਹੈ ਜਿੱਥੋਂ ਤੱਕ ਆਪਣੀ ਬਾਡੀ ਦਾ ਜੋੜ ਆ ਉੱਥੋਂ ਤੱਕ ਆਪਾਂ ਇਸ ਤਰੀਕੇ ਨਾਲ ਇੱਕ ਸਾਈਡ ਪੂਰੀ ਆਪਣੀ ਲੱਗ ਗਈ ਹੈ। ਅਤੇ ਹੁਣ ਆਪਾਂ ਇਹਦੀ ਇੱਥੋਂ ਚਾਕਾਂ 'ਤੇ ਲਗਾਈ ਹੈ ਅਤੇ ਹੁਣ ਆਪਾਂ ਦੂਸਰੀ ਸਾਈਡ ਲਗਾਵਾਂਗੇ। ਦੂਸਰੀ ਸਾਈਡ ਵੀ ਆਪਾਂ ਉਸੇ ਤਰੀਕੇ ਨਾਲ ਪਰਲੀ ਸਾਈਡ ਲਾਈ ਹੈ, ਬਾਡੀ 'ਤੇ ਰੱਖ ਕੇ ਲਾਵਾਂਗੇ। ਪਰ ਵੈਸੇ ਆਪਾਂ ਜੇ ਉੱਪਰੋਂ ਰੱਖ ਕੇ ਆ ਮੋਢੇ ਕੋਲੋਂ ਲਾਉਣੀ ਹੋਵੇ ਤਾਂ ਇੱਥੋਂ ਲਾ ਕੇ ਵੀ ਨੀਚੇ ਤੱਕ ਵੀ ਲਗਾ ਸਕਦੇ ਹਾਂ ਅਤੇ ਇੱਥੋਂ ਆਪਾਂ ਸੀਨ ਤੋਂ ਵੀ ਸ਼ੁਰੂ ਕਰਕੇ ਲਗਾ ਸਕਦੇ ਹਾਂ। ਇਹ ਆਪਾਂ ਇੱਥੋਂ ਰੱਖ ਕੇ ਸ਼ੁਰੂ ਕਰਕੇ ਲਗਾਵਾਂਗੇ।
ਤੇ ਇਹ ਆਪਣੀ ਸਾਰੇ ਆਪਣੀ ਲੱਗ ਕੇ ਤਿਆਰ ਹੋ ਗਈ ਹੈ। ਤੇ ਇਸ ਤਰੀਕੇ ਨਾਲ ਆਪਾਂ ਚਾਕਾਂ ਵਾਲੀ ਫਰੋਕ ਬਣਾ ਸਕਦੇ ਹਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਧੰਨਵਾਦ।